ਤੇ Arvind Kejriwal ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਵੀ ਮੈਂ ਸਿਆਸਤ ਛੱਡ ਦੂੰਗਾ ਜੇ ਦੇਸ਼ ਦੇ ਵਿੱਚ ਇਹ ਪੰਜ ਕੰਮ ਹੋ ਜਾਣ। ਤਾਂ ਦੂਜੇ ਪਾਸੇ Bikram ਮਜੀਠੀਆ ਨੇ ਉਹ ਪੋਸਟ ਟਵਿੱਟਰ ਦੇ ਉੱਤੇ ਸਾਂਝੀ ਕਰਕੇ ਲਿਖਿਆ ਵੀ ਦਾਸ ਵੀ ਸਿਆਸਤ ਛੱਡ ਦੇਗਾ, ਤੁਸੀਂ ਪੰਜਾਬ ਦੇ ਵਿੱਚ ਇਹ ਪੰਜ ਕੰਮ ਕਰਕੇ ਦਿਖਾ ਦਿਓ।
ਉਹ ਕਹਿੰਦੇ ਸਿੱਖਿਆ ਪ੍ਰਣਾਲੀ ਆਮ ਲੋਕਾਂ ਤੱਕ ਪਹੁੰਚਾ ਦਿਓ। ਇਸੇ ਤਰ੍ਹਾਂ ਹਸਪਤਾਲ ਇਸ ਤਰ੍ਹਾਂ ਦਾ ਕਰ ਦਿਓ ਜਿਹੜਾ ਹਰ ਵਿਅਕਤੀ ਸੌਖਿਆਂ ਇਲਾਜ ਕਰਾ ਸਕੇ। ਮਹਿੰਗਾਈ ਤੇ ਕਾਬੂ ਕਰ ਦਿਓ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦਿਓ ਤੇ ਚੌਵੀ ਘੰਟੇ ਬਿਜਲੀ ਸਪਲਾਈ ਇਹ ਦੇਸ਼ ਦੇ ਵਿੱਚ ਜੇ ਪ੍ਰਧਾਨ ਮੰਤਰੀ ਸਾਹਿਬ ਕਰ ਦੇਣ ਤਾਂ ਮੈਂ ਸਿਆਸਤ ਛੱਡ ਦਿਆਂ। ਦਿੱਲੀ ਦੇ ਵਿੱਚ ਤਾਂ ਤੁਹਾਨੂੰ ਕੇਂਦਰ ਵਾਲੇ ਕੰਮ ਨਹੀਂ ਕਰਨ ਦਿੰਦੇ ਕਿਉਂਕਿ ਪੁਲਿਸ ਨਹੀਂ ਉਹਨਾਂ ਕੋਲੇ। ਆਹ ਪੰਜੇ ਚੀਜ਼ਾਂ ਬਿਕਰਮ ਸਿੰਘ ਮਜੀਠੀਆ ਕਹਿੰਦੇ ਤੁਸੀਂ ਪੰਜਾਬ 'ਚ ਕਰ ਦਿਓ ਕੇਜਰੀਵਾਲ ਜੀ, ਤੇ ਮੈਂ ਸਿਆਸਤ ਛੱਡ ਦੂੰ।
ਤੇ ਰਾਹੁਲ ਗਾਂਧੀ ਦੀ ਕਾਰ ਦੇ ਉੱਤੇ ਢਿੱਲੋਂ ਸਾਹਿਬ ਹਮਲਾ ਹੋਇਆ, ਜੋ ਕਿ ਬੜੀ ਮੰਦਭਾਗੀ ਗੱਲ ਹੈ।
ਕਹਿੰਦੇ ਕੁਝ ਕਾਂਗਰਸੀਆਂ ਨੇ, ਇਹਨਾਂ ਦੇ ਆਗੂ ਆ ਉੱਥੋਂ ਦੇ, ਉਹਨਾਂ ਨੇ ਟੀਐਮਸੀ ਤੇ ਨਿਸ਼ਾਨਾ ਸਾਧਤਾ ਕਿ ਇਹ ਉਹਨਾਂ ਨੇ ਕਰਾਇਆ ਹੋ ਸਕਦਾ ਕਿਉਂਕਿ ਸਰਕਾਰ ਉਹਨਾਂ ਦੀ ਹੈ। ਉਹਨਾਂ ਦਾ ਜਵਾਬ ਆ ਗਿਆ ਕਿ ਭੀੜ ਹੀ ਬਹੁਤ ਜ਼ਿਆਦਾ ਸੀ। ਮੁੱਖ ਮੰਤਰੀ ਬੀਬੀ ਮਮਤਾ ਬੈਨਰਜੀ ਨੂੰ ਚਿੱਠੀ ਲਿਖੀ ਸੀ ਕਿ ਪੱਛਮੀ ਬੰਗਾਲ ਦੇ ਵਿੱਚ ਤੁਸੀਂ ਸੁਰੱਖਿਆ ਦੇ ਬੰਦੋਬਸਤ ਕਰ ਦਿਓ, ਉਹਨਾਂ ਦੀ ਯਾਤਰਾ ਜਾਣੀ ਹੈ।
ਉੱਨੀ ਸੌ ਚੁਰਾਸੀ ਦੇ ਜੋ ਧਰਮੀ ਫੌਜੀ ਨੇ ਉਹਨਾਂ ਵੱਲੋਂ SGPC ਨੂੰ ਚੇਤਾਵਨੀ ਦਿੱਤੀ ਗਈ ਹੈ।
ਉਹ ਕਹਿੰਦੇ ਵੀ ਤੁਸੀਂ ਸਾਡੀਆਂ ਮੰਗਾਂ ਮੰਨੀਆਂ ਨਹੀਂ। ਇਲਜ਼ਾਮ ਲੱਗਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਸੱਦਾ ਦਿੱਤਾ ਸੀ ਕਿ ਧਰਮੀ ਫੌਜੀਓ ਬੈਰਕਾਂ ਛੱਡੋ ਤੇ ਆਓ।
ਕੇਜਰੀਵਾਲ ਲਗਾਤਾਰ ਈਡੀ ਦੇ ਸੰਮਣ ਆ ਰਹੇ ਨੇ, ਹੁਣ ਪੰਜਵਾਂ ਸੰਮਣ ਈਡੀ ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ।
ਹਾਂ,
ਢਿੱਲੋਂ ਸਾਹਿਬ
ਹੇਮੰਤ ਸੋਰੇਨ ਉਹਨਾਂ ਨੂੰ ਵੀ ਅੱਠਵਾਂ ਨੌਵਾਂ ਹੋ ਗਿਆ ਤੇ ਕੇਜਰੀਵਾਲ ਸਾਹਿਬ ਨੂੰ ਹੁਣ ਸੱਦਾ ਦੇਤਾ ਕਿ ਦੋ ਫਰਵਰੀ ਨੂੰ ਤੁਸੀਂ ਆਓ, ਆਪਾਂ ਤੁਹਾਡੇ ਨਾਲ ਕੋਈ ਪਿਆਰ ਮੁਹੱਬਤ ਦੀਆਂ ਚਾਰ ਗੱਲਾਂ ਕਰੀਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, Bikram ਮਜੀਠੀਆ ਜੋ ਕਿ ਲਗਾਤਾਰ Aam Aadmi Party ਦੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਤੇ Arvind Kejriwal ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਵੀ ਮੈਂ ਸਿਆਸਤ ਛੱਡ ਦੂੰਗਾ ਜੇ ਦੇਸ਼ ਦੇ ਵਿੱਚ ਇਹ ਪੰਜ ਕੰਮ ਹੋ ਜਾਣ। ਤਾਂ ਦੂਜੇ ਪਾਸੇ Bikram ਮਜੀਠੀਆ ਨੇ ਉਹ ਪੋਸਟ ਟਵਿੱਟਰ ਦੇ ਉੱਤੇ ਸਾਂਝੀ ਕਰਕੇ ਲਿਖਿਆ ਵੀ ਦਾਸ ਵੀ ਸਿਆਸਤ ਛੱਡ ਦੇਗਾ, ਤੁਸੀਂ ਪੰਜਾਬ ਦੇ ਵਿੱਚ ਇਹ ਪੰਜ ਕੰਮ ਕਰਕੇ ਦਿਖਾ ਦਿਓ।
Arvind Kejriwal ਮੁੱਖ ਮੰਤਰੀ ਦਿੱਲੀ ਕੋਈ ਪਹਿਲੀ ਵਾਰ ਨਹੀਂ ਇਹਨਾਂ ਗੱਲਾਂ ਦੇ ਉੱਤੇ ਗੱਲ ਕਹਿੰਦੇ। ਉਹਨਾਂ ਨੇ ਸਿਆਸਤ ਉਸ ਕੰਮ ਤੇ ਕੀਤੀ ਹੈ ਜਿਹੜੀ ਲੋਕਾਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੈ।
ਉਹ ਕਹਿੰਦੇ ਸਿੱਖਿਆ ਪ੍ਰਣਾਲੀ ਆਮ ਲੋਕਾਂ ਤੱਕ ਪਹੁੰਚਾ ਦਿਓ। ਇਸੇ ਤਰ੍ਹਾਂ ਹਸਪਤਾਲ ਇਸ ਤਰ੍ਹਾਂ ਦਾ ਕਰ ਦਿਓ ਜਿਹੜਾ ਹਰ ਵਿਅਕਤੀ ਸੌਖਿਆਂ ਇਲਾਜ ਕਰਾ ਸਕੇ। ਮਹਿੰਗਾਈ ਤੇ ਕਾਬੂ ਕਰ ਦਿਓ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦਿਓ ਤੇ ਚੌਵੀ ਘੰਟੇ ਬਿਜਲੀ ਸਪਲਾਈ ਇਹ ਦੇਸ਼ ਦੇ ਵਿੱਚ ਜੇ ਪ੍ਰਧਾਨ ਮੰਤਰੀ ਸਾਹਿਬ ਕਰ ਦੇਣ ਤਾਂ ਮੈਂ ਸਿਆਸਤ ਛੱਡ ਦਿਆਂਗਾ। ਮੁੱਖ ਮੰਤਰੀ ਇਹ ਦਿੱਲੀ ਦੇ ਨੇ, ਉਹ ਕਹਿੰਦੇ ਵੀ ਚਲੋ ਦਿੱਲੀ ਦੇ ਵਿੱਚ ਤਾਂ ਤੁਹਾਨੂੰ ਕੇਂਦਰ ਵਾਲੇ ਕੰਮ ਨਹੀਂ ਕਰਨ ਦਿੰਦੇ ਕਿਉਂਕਿ ਪੁਲਿਸ ਨਹੀਂ ਉਹਨਾਂ ਕੋਲੇ। ਆ ਪੰਜੇ ਚੀਜ਼ਾਂ ਬਿਕਰਮ ਸਿੰਘ ਮਜੀਠੀਆ ਕਹਿੰਦੇ ਤੁਸੀਂ ਪੰਜਾਬ 'ਚ ਕਰ ਦਿਓ ਕੇਜਰੀਵਾਲ ਜੀ ਤੇ ਮੈਂ ਸਿਆਸਤ ਛੱਡ ਦੂੰ। ਹੁਣ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਆਪਸ ਵਿੱਚ ਦੀ ਭਿੜ ਰਹੇ ਨੇ, ਇੱਕ ਦੂਜੇ ਦੇ ਉੱਤੇ ਉੱਚੇ ਉੱਚੇ ਕਰਕੇ ਹਮਲੇ ਕਰਦੇ ਆ। ਇਹ ਬੁਨਿਆਦੀ ਸਹੂਲਤਾਂ ਨੇ ਤੇ ਬੁਨਿਆਦੀ ਸਹੂਲਤਾਂ ਹਰ ਬੰਦੇ ਨੂੰ ਮਿਲਣੀਆਂ ਚਾਹੀਦੀਆਂ ਨੇ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ। ਸੋ ਅਸੀਂ ਪਝੱਤਰ ਸਾਲ ਤੋਂ ਵੱਧ ਹੋ ਗਏ ਆਜ਼ਾਦ ਹੋਇਆਂ ਨੂੰ, ਅਜੇ ਤੱਕ ਗਲੀਆਂ ਨਾਲੀਆਂ ਤੋਂ ਵਿਕਾਸ ਬਾਹਰ ਨਹੀਂ ਨਿਕਲਿਆ, ਉੱਥੇ ਹੀ ਤੁਰਿਆ ਫਿਰਦਾ ਹੈ। ਗਲੀ ਉੱਚੀ ਕਰ ਦਿਓ, ਘਰ ਨੀਵੇਂ ਹੋ ਗਏ, ਘਰ ਚਾਹਾਂ ਚੱਕ ਦਿਓ, ਗਲੀਆਂ ਨੀਵੀਆਂ ਹੋ ਗਈਆਂ। ਕੋਈ ਵਿਧੀਵੱਧ ਤਰੀਕੇ ਦਾ ਵਿਕਾਸ ਕਿਉਂ ਨਹੀਂ ਹੁੰਦਾ? ਇੱਕ ਸਰਕਾਰ ਆਉਂਦੀ ਆ ਇੱਕ ਕੰਮ, ਦੂਜੀ ਸਰਕਾਰ ਆਉਂਦੀ ਆ ਉਹਦੇ ਤੇ ਮਿੱਟੀ ਪਾ ਦਿੰਦੀ ਹੈ, ਨਵੇਂ ਸਿਰੇ ਤੋਂ ਕਰੋ ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬੜੀਆਂ ਅਜੀਬ ਕਿਸਮ ਦੀਆਂ ਨੇ, ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਜੀ
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਦੀ ਕਾਰ ਦੇ ਉੱਤੇ ਢਿੱਲੋਂ ਸਾਹਿਬ ਹਮਲਾ ਹੋਇਆ, ਜੋ ਕਿ ਬੜੀ ਮੰਦਭਾਗੀ ਗੱਲ ਹੈ।
ਰਾਹੁਲ ਗਾਂਧੀ ਸਾਹਿਬ ਅੱਜ ਕੱਲ੍ਹ ਬਿਹਾਰ ਤੇ ਪੱਛਮੀ ਬੰਗਾਲ ਦੇ ਵਿੱਚ ਨੇ। ਪੱਛਮੀ ਬੰਗਾਲ ਦੀ ਸਰਹੱਦ ਦੇ ਉੱਤੇ ਉਹਨਾਂ ਦੀ ਕਾਰ ਤੇ ਹਮਲਾ ਹੋ ਜਾਂਦਾ। ਕਹਿੰਦੇ ਕੁਝ ਕਾਂਗਰਸੀਆਂ ਨੇ, ਇਹਨਾਂ ਦੇ ਆਗੂ ਆ ਉੱਥੋਂ ਦੇ, ਉਹਨਾਂ ਨੇ ਟੀਐਮਸੀ ਤੇ ਨਿਸ਼ਾਨਾ ਸਾਧਤਾ ਕਿ ਇਹ ਉਹਨਾਂ ਨੇ ਕਰਾਇਆ ਹੋ ਸਕਦਾ ਕਿਉਂਕਿ ਸਰਕਾਰ ਉਹਨਾਂ ਦੀ ਹੈ। ਉਹਨਾਂ ਦਾ ਜਵਾਬ ਆ ਗਿਆ ਕਿ ਭੀੜ ਹੀ ਬਹੁਤ ਜ਼ਿਆਦਾ ਸੀ ਤੇ ਪੁਲਿਸ ਨੂੰ ਕਹਿਤਾ। ਸਾਨੂੰ ਯਾਦ ਰੱਖਣਾ ਚਾਹੀਦਾ ਕਿ ਕੁਝ ਦਿਨ ਪਹਿਲਾਂ ਪਾਰਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਟੀਐਮਸੀ ਤੇ ਮੁੱਖ ਮੰਤਰੀ ਬੀਬੀ ਮਮਤਾ ਬੈਨਰਜੀ ਨੂੰ ਚਿੱਠੀ ਲਿਖੀ ਸੀ ਕਿ ਪੱਛਮੀ ਬੰਗਾਲ ਦੇ ਵਿੱਚ ਤੁਸੀਂ ਸੁਰੱਖਿਆ ਦੇ ਬੰਦੋਬਸਤ ਕਰ ਦਿਓ, ਉਹਨਾਂ ਦੀ ਯਾਤਰਾ ਜਾਣੀ ਹੈ। ਹੁਣ ਇਹ ਚੀਜ਼ ਜਾਂਚ ਦਾ ਵਿਸ਼ਾ ਹੈ, ਉੱਥੇ ਹੋਇਆ ਹੈ, ਕਿਤੇ ਕੋਈ ਤੀਜਾ ਤਾਂ ਨਹੀਂ ਇਹ ਕਰ ਰਿਹਾ ਕਾਰਾ ਕਿ ਕਾਂਗਰਸ ਦਾ ਤੇ ਟੀਐਮਸੀ ਦਾ ਕਲੇਸ਼ ਪਵਾ ਦਿਓ, ਜਿਹੜੇ ਇੰਡੀਆ ਦੇ ਗੱਠਜੋੜ ਦਾ ਹਿੱਸਾ ਨੇ।
ਕਦੇ ਕੁਛ ਕਹਿ ਦਿਓ। ਮੇਰਾ ਖਿਆਲ ਇਹਨਾਂ ਨੂੰ ਜੇ ਇੰਡੀਆ ਗੱਠਜੋੜ ਪੱਕਾ ਰੱਖਣਾ, ਥੋੜ੍ਹਾ ਜਿਹਾ ਠਰਮਾ ਰੱਖਣਾ ਪਊਗਾ, ਚੌਕਸੀ ਵੀ ਰੱਖਣੀ ਪਊਗੀ। ਇਹਨਾਂ ਦਾ ਆਪਸ ਵਿੱਚ ਦੀ ਕਿਸੇ ਕਿਸਮ ਦਾ ਕੋਈ ਮਨਮਟਾਵ ਨਾ ਹੋਵੇ, ਕੋਈ ਅਲੱਗ-ਅਲੱਗ ਗੱਲ ਵਾਲੇ ਪਾਸੇ ਨੂੰ ਨਾ ਜਾਵੇ। ਮੈਂ ਸਮਝਦਾ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਬਹੁਤ ਠਰਮੇ ਤੋਂ ਕੰਮ ਲੈਣ ਦੀ ਜ਼ਰੂਰਤ ਹੈ। ਸੋ ਯਾਤਰਾ ਉਹਨਾਂ ਦੀ ਆ ਰਹੀ ਹੈ, ਹੁੰਗਾਰਾ ਹਰ ਥਾਂ ਤੇ ਚੰਗਾ ਮਿਲ ਰਿਹਾ ਹੈ। ਕੀ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਭੀੜਾਂ ਵੋਟਾਂ ਦੇ ਵਿੱਚ ਤਬਦੀਲ ਹੋਣਗੀਆਂ, ਸਮਾਂ ਦੱਸੇਗਾ।
ਜੀ। ਸੋ ਜੂਨ ਉੱਨੀ ਸੌ ਚੁਰਾਸੀ ਦੇ ਜੋ ਧਰਮੀ ਫੌਜੀ ਨੇ, ਉਹਨਾਂ ਵੱਲੋਂ SGPC ਨੂੰ ਚੇਤਾਵਨੀ ਦਿੱਤੀ ਗਈ ਹੈ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦਾ ਕੱਲ੍ਹ ਨੂੰ ਜਨਰਲ ਇਜਲਾਸ ਹੋ ਰਿਹਾ ਹੈ, ਉਸ ਸੰਬੰਧ ਦੇ ਵਿੱਚ ਇਹ ਧਰਮੀ ਫੌਜੀਆਂ ਦੀ ਜਿਹੜੀ ਜਥੇਬੰਦੀ ਹੈ, ਇਹਨਾਂ ਦੇ ਪ੍ਰਧਾਨ ਨੇ ਬਲਦੇਵ ਸਿੰਘ ਗੁਰਦਾਸਪੁਰ, ਇਹਨਾਂ ਦੀਆਂ ਕੁਝ ਮੰਗਾਂ ਨੇ। ਉਹ ਕਹਿੰਦੇ ਵੀ ਤੁਸੀਂ ਸਾਡੀਆਂ ਮੰਗਾਂ ਮੰਨੀਆਂ ਨਹੀਂ। ਇਲਜ਼ਾਮ ਲੱਗਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਸੱਦਾ ਦਿੱਤਾ ਸੀ ਕਿ ਧਰਮੀ ਫੌਜੀਓ ਬੈਰਕਾਂ ਛੱਡੋ ਤੇ ਆਓ। ਉਹ ਇਹੋ ਜਿਹੇ ਉਦੋਂ ਦੇ ਪੱਟੇ ਐ, ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜਿਨ੍ਹਾਂ ਨੇ ਹੱਲਾਸ਼ੇਰੀਆਂ ਦਿੱਤੀਆਂ, ਕਤਲ ਨਾਲੋਂ ਕਤਲ ਲਈ ਹੱਲਾਸ਼ੇਰੀ ਦੇਣ ਵਾਲਾ ਵੱਧ ਜ਼ਿੰਮੇਵਾਰ ਹੁੰਦਾ ਹੈ। ਹੁਣ ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਹੋ ਰਿਹਾ ਹੈ। ਉਸ ਜਨਰਲ ਇਜਲਾਸ ਦੇ ਵਿੱਚ ਉਹ ਕਹਿੰਦੇ ਸਾਡੀਆਂ ਮੰਗਾਂ ਵੀ ਮੰਨੋ, ਤੁਸੀਂ ਸਾਡੀਆਂ ਮੰਗਾਂ ਮੰਨਦੇ ਨਹੀਂ। ਸ਼ੁਕਰ ਹੈ ਕਿ ਜਨਰਲ ਇਜਲਾਸ ਪਹਿਲਾਂ ਹੋ ਗਿਆ। ਆਮ ਤੌਰ ਤੇ ਇਹ ਮਾਰਚ ਦੇ ਮਹੀਨੇ ਦੇ ਵਿੱਚ ਕਰਦੇ ਆ, ਇੱਕ ਨਵੰਬਰ 'ਚ ਕਰ ਲੈਂਦੇ ਆ ਜਦੋਂ ਪ੍ਰਧਾਨ ਦੀ ਚੋਣ ਹੁੰਦੀ ਹੈ। ਨਹੀਂ ਤੂੰ ਕੌਣ ਤੇ ਮੈਂ ਕੌਣ। ਸੋ ਧਰਮੀ ਫੌਜੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੰਗਾਂ ਮਨਵਾਉਣ ਲਈ ਚੇਤਾਵਨੀ ਦਿੱਤੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ Arvind Kejriwal ਦੀ। Arvind Kejriwal ਲਗਾਤਾਰ ED ਦੇ ਸੰਮਣ ਆ ਰਹੇ ਨੇ, ਹੁਣ ਪੰਜਵਾਂ ਸੰਮਣ ED ਵੱਲੋਂ ਉਹਨਾਂ ਨੂੰ ਭੇਜਿਆ ਗਿਆ ਤੇ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ।
ਹਾਂ,
ਢਿੱਲੋਂ ਸਾਹਿਬ।
ਜਿਹੜੇ Arvind Kejriwal ਦਿੱਲੀ ਦੇ ਮੁੱਖ ਮੰਤਰੀ ਨੇ, ਇਹ ਪੰਜਵਾਂ ਸੰਮਨ ਹੈ। ਦੋ ਬੰਦਿਆਂ ਦੇ ਵਿੱਚ ਬੜਾ ਮੁਕਾਬਲਾ ਹੈ, ਇੱਕ ਹੇਮੰਤ ਸੋਰੇਨ ਜਿਹੜੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਤੇ ਇੱਕ ਨਾ ਝਾਰਖੰਡ ਦੇ ਮੁੱਖ ਮੰਤਰੀ ਨੇ।
ਜੀ
ਛੱਤੀਸਗੜ੍ਹ 'ਚ ਤਾਂ ਨਵੀਂ ਚੋਣ ਹੋ ਗਈ, ਮਾਫ ਕਰਨਾ। ਸੋ ਹੇਮੰਤ ਸੋਰੇਨ, ਉਹਨਾਂ ਨੂੰ ਵੀ ਅੱਠਵਾਂ ਨਵਾਂ ਹੋ ਗਿਆ ਤੇ ਕੇਜਰੀਵਾਲ ਸਾਹਿਬ ਨੂੰ ਹੁਣ ਸੱਦਾ ਦੇਤਾ ਕਿ ਦੋ ਫਰਵਰੀ ਨੂੰ ਤੁਸੀਂ ਆਓ, ਆਪਾਂ ਤੁਹਾਡੇ ਨਾਲ ਕੋਈ ਪਿਆਰ ਮੁਹੱਬਤ ਦੀਆਂ ਚਾਰ ਗੱਲਾਂ ਕਰੀਏ। ਤੇ ED ਪਤਾ ਨਹੀਂ ਕਈਆਂ ਦੇ ਤਾਂ ਛਾਪੇ ਛੁੱਪੀ ਬਹੁਤ ਮਾਰ ਲੈਂਦੀ ਹੈ ਤੇ Arvind Kejriwal ਸਾਹਿਬ ਨਾਲ ਥੋੜ੍ਹਾ ਜਿਹਾ ਲਿਹਾਜੂ ਜਿਹਾ ਕੰਮ ਚੱਲਦਾ ਲੱਗਦਾ ਹੈ ਕਿ ਜਿਵੇਂ ਮਿਲ ਮਿਲਾ ਕੇ ਜੇ ਖੇਡੀ ਜਾਂਦੀ ਹੋਵੇ, ਪਤਾ ਨਹੀਂ।
ਜੀ
ਜੇ ਦੂਜੇ ਪਾਸੇ Arvind Kejriwal ਸਾਹਿਬ ਤੇ ਵਿਰੋਧੀ ਸਵਾਲ ਚੱਕਦੇ ਆ ਕਿ ਤੁਸੀਂ ਆਪ ਪੇਸ਼ ਨਹੀਂ ਹੁੰਦੇ, ਉੱਥੇ ਕਹਿੰਦੇ ਹੋ ਧੱਕਾ, ਤੇ ਜਿਹੜੀ ਤੁਹਾਡੀ ਸਰਕਾਰ ਪੰਜਾਬ 'ਚ ਦੂਜਿਆਂ ਨਾਲ ਕਰਦੀ ਹੈ ਉਹ ਕੀ ਚੀਜ਼ ਹੈ। ਸੋ ਕੇਜਰੀਵਾਲ ਸਾਹਿਬ ਨੇ ਪੇਸ਼ ਹੋਣਾ ਜਾਂ ਨਹੀਂ ਹੋਣਾ ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, Aam Aadmi Party ਨੇ ਟਵਿੱਟਰ ਦੇ ਉੱਤੇ ਮੁੜ ਤੋਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ। ਉਹਨੇ ਕਿਹਾ ਕਿ ਸਾਡੀ ਸਰਕਾਰ ਨੇ ਕੰਮ ਕੀਤੇ ਨੇ ਤਾਂ ਹੀ ਅਸੀਂ ਲੋਕਾਂ ਦੇ ਘਰਾਂ ਤੱਕ ਪਹੁੰਚਾ ਰਹੇ ਹਾਂ, ਅਗਰ ਕਾਂਗਰਸ ਨੇ ਕੋਈ ਕੰਮ ਕੀਤੇ ਨੇ ਤਾਂ ਤੁਸੀਂ ਵੀ ਦੱਸੋ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਨਾਂ ਦੇ ਉੱਤੇ ਬਹੁਤ ਸਾਰੇ ਸਵਾਲ ਕਰ ਰਹੇ ਨੇ, ਖਾਸ ਕਰ ਸਾਡੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਤਾਂ ਬਿਲਕੁਲ ਆੜੇ ਹੱਥੀਂ ਲੈਂਦੇ ਆ ਇਹਨਾਂ ਨੂੰ। ਉਹ ਕਹਿੰਦੇ ਵੀ ਦੇਖੋ ਸਾਨੂੰ ਬਾਈ ਮਹੀਨੇ ਹੋਏ ਨੇ ਅਸੀਂ ਕੰਮ ਕਰ ਰਹੇ ਹਾਂ, ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਤੁਸੀਂ ਅਖੀਰਲੇ ਸਾਲਾਂ 'ਚ ਕਰਦੇ ਹੋ, ਛੇ ਸੌ ਯੂਨਿਟ ਅਸੀਂ ਬਿਜਲੀ ਦੇ ਰਹੇ ਹਾਂ ਮੁਫਤ ਦੇ ਵਿੱਚ, ਆਮ ਆਦਮੀ ਕਲੀਨਿਕ, ਨਵੇਂ ਸਕੂਲ ਐਮੀਨੈਂਸ ਬਣ ਰਹੇ ਨੇ, ਤਾਂ ਬਿਜਲੀ ਘਰ ਖਰੀਦ ਲਿਆ ਇੱਕ ਦਸ ਸੌ ਅਠਤਾਲੀ ਕਰੋੜ 'ਚ। ਉਹ ਕਹਿੰਦੇ ਕਿ ਇਹਨਾਂ ਕੰਮਾਂ ਤੇ ਤੁਸੀਂ ਕਦੇ ਕੋਈ ਸ਼ਬਦ ਨਹੀਂ ਬੋਲਿਆ ਕਿ ਅਸੀਂ ਕੰਮ ਕੀਤੇ ਹੈ। ਉਹ ਕਹਿੰਦੇ ਕਿ ਮਾੜੀ ਸੋਚ ਦਾ ਪ੍ਰਗਟਾਵਾ ਕਰ ਰਹੇ ਹੋ, ਅਸੀਂ ਤਾਂ ਕਹਿੰਦੇ ਹਾਂ ਕਿ ਤੁਸੀਂ ਕਾਂਗਰਸ ਦੇ ਕੀਤੇ ਕੰਮਾਂ ਬਾਰੇ ਆਪਦੇ ਕੰਮ ਹੀ ਲੋਕਾਂ ਨੂੰ ਦੱਸ ਦਿਓ ਕਿਹੜੇ ਕਿਹੜੇ ਹੈ, ਪਰ ਤੁਸੀਂ ਤਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਵੀ ਹੋ। ਤੁਹਾਡੇ ਦੋ ਆਗੂ ਇਕੱਠੇ ਹੋ ਕੇ ਨਹੀਂ ਬਹਿ ਸਕਦੇ, ਨਵਜੋਤ ਸਿੱਧੂ ਕੁਛ ਕਹਿੰਦਾ, ਤੁਸੀਂ ਕੁਛ ਕਹਿੰਦੇ ਹੋ, ਪ੍ਰਧਾਨ ਕੁਛ ਕਹਿੰਦਾ, ਆਹ ਤੁਹਾਡੀਆਂ ਮੀਟਿੰਗਾਂ ਹੋ ਰਹੀਆਂ ਨੇ ਦਵਿੰਦਰ ਯਾਦਵ ਦੀ ਅਗਵਾਈ 'ਚ ਤੇ ਉੱਥੇ ਗੱਤਕਾ ਖੇਡ ਰਹੇ ਨੇ ਤੁਹਾਡੇ ਆਪਣੇ ਵਰਕਰ ਤੇ ਆਗੂ। ਸੋ ਕਹਿੰਦੇ ਮੈਂ ਨਹੀਂ, ਤੁਸੀਂ ਪ੍ਰਤਾਪ ਸਿੰਘ ਬਾਜਵਾ ਨਹੀਂ, ਤੁਸੀਂ ਤਾਂ ਪ੍ਰਤਾਪ ਸਿੰਘ ਭਾਜਪਾ ਹੋ। ਭਾਵ ਉਹਨਾਂ ਦੇ ਜਿਹੜੇ ਸਤਾਨਵੇਂ ਉਹ ਐਲ ਈ ਡੀ ਲਾਉਣੀਆਂ ਨੇ, ਉਹ ਕਹਿੰਦੇ ਜਦੋਂ ਮੋਦੀ ਸਾਹਿਬ ਨੇ ਇਸ ਤਰ੍ਹਾਂ ਦਾ ਦੇਸ਼ 'ਚ ਪ੍ਰਚਾਰ ਕੀਤਾ ਸੀ ਉਦੋਂ ਨਹੀਂ ਤੁਸੀਂ ਬੋਲੇ, ਸੋ ਅੱਜ ਤੁਸੀਂ ਕਿਉਂ ਬੋਲਦੇ ਪਏ ਹੋ? ਇਹ ਗੱਲ ਮਤਲਬ Aam Aadmi Party ਮਾਨ ਸਾਹਿਬ ਨੇ ਬਾਜਵਾ ਸਾਹਿਬ ਨੂੰ ਆਖੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, Aam Aadmi Party ਦੇ ਵਿਧਾਇਕ ਨੇ ਵਿਜੇ ਕੁੰਵਰ ਪ੍ਰਤਾਪ ਵੱਲੋਂ ਲਗਾਤਾਰ ਬੇਅਦਬੀ ਦੇ ਮੁੱਦੇ ਤੇ ਬੋਲਿਆ ਜਾਂਦਾ ਤੇ ਉਹਨਾਂ ਦੇ ਇੱਕ ਨਵੇਂ ਬਿਆਨ ਨੇ ਮੁੜ ਤੋਂ ਚਰਚਾ ਛੇੜ ਦਿੱਤੀ ਹੈ ਜੀ।
ਸਾਨੂੰ ਸਾਰਿਆਂ ਨੂੰ ਪਤਾ ਕਿ ਪਰਸੋਂ ਤਰੀਕ ਸੀ ਉੱਥੇ ਫਰੀਦਕੋਟ ਦੀ ਅਦਾਲਤ ਦੇ ਵਿੱਚ, ਹੋਰ ਕੋਈ ਗਿਆ ਜੇ ਨਹੀਂ ਗਿਆ, ਸਾਬਕਾ ਆਈਜੀ Kunwar Vijay Pratap Singh ਉੱਥੇ ਗਏ। ਉਹਨਾਂ ਨੇ ਉੱਥੇ ਜਾ ਕੇ ਇਹ ਆਖਿਆ ਕਿ ਮੁਜਰਮ ਤੇ ਗਵਾਹ ਕਥਿਤ ਰੂਪ ਦੇ ਵਿੱਚ ਮਿਲ ਗਏ ਨੇ। ਇਹ ਤਾਂ ਮੇਰੇ ਤੇ ਵੀ ਸਵਾਲ ਚੱਕੀ ਜਾਂਦੇ ਨੇ।
ਕਈ ਤਰ੍ਹਾਂ ਦੇ ਉਹਨਾਂ ਨੇ ਹੋਰ ਕਹੇ। ਉਹਨਾਂ ਦੀ ਇਸ ਬਿਆਨਬਾਜ਼ੀ ਤੋਂ ਸਿਆਸੀ ਹਲਕਿਆਂ ਦੇ ਵਿੱਚ ਕਾਫੀ ਹਿੱਲਜੁਲ ਹੈ ਕਿ Kunwar Vijay Pratap Singh ਨੇ ਜਦੋਂ ਇਹ ਕਹਿਤਾ ਇਹਨਾਂ ਦੇ ਵੀ ਅਦਾਲਤਾਂ 'ਚ ਤੁਹਾਨੂੰ ਇਨਸਾਫ ਨਹੀਂ ਮਿਲਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ ਵਿੱਚ ਇਨਸਾਫ ਮਿਲੇਗਾ, ਭਾਵ ਉਹਨਾਂ ਨੇ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੱਕਤੇ। ਉਹ ਕਹਿੰਦੇ ਨੇ ਕਿ ਇਹ ਸਰਕਾਰ ਵੀ ਉਸੇ ਤਰ੍ਹਾਂ ਹੀ ਚਲੀ ਗਈ, ਲੋਕਾਂ ਦੇ ਵਿੱਚ ਹੈ ਇਹ ਤੇ ਸਵਾਲ ਸਰਕਾਰ ਤੇ ਉੱਠੇ ਕਿਉਂ ਨਾ? ਸਾਰਿਆਂ ਨੂੰ ਪਤਾ ਕਿ ਸਾਰੇ ਮਾਮਲਿਆਂ ਦਾ ਕਿੰਗ ਪਿੰਨ ਉਹ ਡੇਰੇ ਵਾਲਾ ਹੈ, ਜਿਹਤੇ ਸਰਕਾਰਾਂ ਦਾ ਲਿਹਾਜੂਪਣਾ ਚੱਲਦਾ। ਉਹ ਕਹਿੰਦੇ ਉਹਨੂੰ ਨਾ ਇੱਕ ਕਾਰਟੂਨ ਛਪਿਆ ਕਿ ਬਾਬਾ ਜੀ ਜੇਲ੍ਹ ਦੀ ਚਾਬੀ ਨਾਲ ਹੀ ਲੈ ਜਾਓ, ਪਤਾ ਨਹੀਂ ਕਦੋਂ ਤੁਸੀਂ ਖੋਲ੍ਹਣੀ ਹੋਵੇ ਬੈਰਕ ਤੇ ਕਦੋਂ ਤੁਸੀਂ ਜਾਣਾ ਹੋਵੇ, ਸ਼ਾਇਦ ਉਸ ਵੇਲੇ ਕੋਈ ਮੁਲਾਜ਼ਮ ਨਾ ਹੋਵੇ ਇੱਥੇ। ਇਹਨਾਂ ਨੇ ਸੰਵਿਧਾਨ ਦਾ, ਕਾਨੂੰਨ ਦਾ ਜਨਾਜ਼ਾ ਕੱਢ ਕੇ ਰੱਖਤਾ ਇਹਨਾਂ ਲੋਕਾਂ ਨੇ ਆਪਣੇ ਹਿੱਤਾਂ ਦੇ ਵਾਸਤੇ। ਦੋ ਸੌ ਪਚਾਨਵੇਂ ਇਹਦੀ ਧਾਰਾ ਲੱਗੀ ਹੈ, ਸਰਕਾਰ ਨੇ ਮਨਜ਼ੂਰੀ ਦੇਣੀ ਹੈ ਤੇ ਸਰਕਾਰਾਂ ਮਨਜ਼ੂਰੀ ਨਹੀਂ ਦਿੰਦੀਆਂ। ਇਹ ਸਵਾਲ ਵੀ ਵੱਡੀ ਪੱਧਰ ਤੇ ਉੱਠਦੇ ਪਏ ਨੇ। ਸੋ ਮੈਂ ਸਮਝਦਾ ਇਹੋ ਜਿਹੇ ਮਾਮਲਿਆਂ ਦੇ ਵਿੱਚ ਜਦੋਂ Kunwar Vijay Pratap, ਉਹਨਾਂ ਤੇ ਕੋਈ ਇਲਜ਼ਾਮ ਤਾਂ ਨਹੀਂ ਨਾ, ਉਹ ਆਪਣੀ ਸਰਕਾਰ ਨੂੰ ਵੀ ਕੋਸ ਰਹੇ ਆ, ਇੱਥੋਂ ਤੱਕ ਕਿ ਉਹਨਾਂ ਨੂੰ ਤਾਂ ਵਿਧਾਨ ਸਭਾ ਦੇ ਵਿੱਚ ਇਹ ਗੋਲੀकांड ਤੇ ਬੇਅਦਬੀ ਮਾਮਲੇ ਦੇ ਵਿੱਚ ਬੋਲਣ ਦਾ ਹੀ ਨਹੀਂ ਸੀ ਸਮਾਂ ਦਿੱਤਾ। ਸੋ Kunwar Vijay Pratap ਦੇ ਤਾਜ਼ਾ ਪ੍ਰਤੀਕਰਮਾਂ ਦੇ ਨਾਲ ਸਰਕਾਰ ਵੀ ਕਟਹਿਰੇ 'ਚ ਖੜਦੀ ਨਜ਼ਰ ਆ ਰਹੀ ਹੈ।
ਜੀ। ਸੋ ਇੱਕ ਖਬਰ ਮੁੜ ਤੋਂ ਸਾਹਮਣੇ ਆ ਰਹੀ ਹੈ, ਗੁਰਦੁਆਰੇ ਦੇ ਲੰਗਰ ਦੇ ਵਿੱਚ ਇੱਕ ਵਿਅਕਤੀ ਸ਼ਰਾਬ ਪੀ ਕੇ ਚਲਾ ਜਾਂਦਾ ਜੀ।
ਇਹ ਸਾਰਿਆਂ ਨੂੰ ਪਤਾ ਹੈ ਕਿ ਥਾਣਾ ਮਲੋਟ ਦੇ ਕੋਲ ਇੱਕ ਪਿੰਡ ਹੈ ਅਵਲ ਖੁਰਾਣਾ, ਬੜਾ ਮਸ਼ਹੂਰ ਪਿੰਡ ਹੈ ਇਹ।
ਜੀ
ਉੱਥੇ ਇੱਕ ਵਿਅਕਤੀ ਸ਼ਰਾਬ ਪੀ ਕੇ ਲੰਗਰ ਵਿੱਚ ਦਾਖਲ ਹੋਣ ਦੇ ਪ੍ਰਬੰਧਕਾਂ ਦੇ ਨਾਲ ਮਾੜਾ ਵਿਹਾਰ ਕਰਦਾ, ਉਹਨੂੰ ਫੜ ਲਿਆ ਜਾਂਦਾ ਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ। ਪਤਾ ਲੱਗਿਆ ਕਿ ਜਾਂਚ ਅਧਿਕਾਰੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਅਮਲ ਖੁਰਾਣਾ ਦੇ ਰਮਨਦੀਪ ਸਿੰਘ ਪੁੱਤਰ ਜਸਕਰਨ ਸਿੰਘ ਨੇ ਪੁਲਿਸ ਕੋਲ ਬਿਆਨ ਦਰਜ ਕਰਾਏ ਨੇ ਕਿ ਪਿਛਲੇ ਅੱਸੀ ਸਾਲਾਂ ਤੋਂ ਇੱਥੇ ਪੁੱਤਰ ਜਸਕਰਨ ਸਿੰਘ, ਉਹਨਾਂ ਨੇ ਬਿਆਨ ਦਰਜ ਕਰਾਏ ਨੇ ਕਿ ਅੱਸੀ ਸਾਲਾਂ ਤੋਂ ਇਹ ਗੁਰੂ ਘਰ ਦੇ ਵਿੱਚ ਜੋੜ ਮੇਲਾ ਚੱਲਦਾ। ਆਖਰੀ ਦਿਨ ਪਿੰਡ ਦੇ ਹੀ ਇੱਕ ਵਿਅਕਤੀ ਜਿਹਦਾ ਨਾਂ ਰਮਨਦੀਪ ਸਿੰਘ ਹੈ, ਪੁੱਤਰ ਗੁਰਮੀਤ ਸਿੰਘ, ਕਥਿਤ ਸ਼ਰਾਬ ਪੀ ਕੇ ਲੰਗਰ ਹਾਲ ਵਿੱਚ ਦਾਖਲ ਹੋ ਗਿਆ।
ਪੁਲਿਸ ਵੱਲੋਂ, ਪ੍ਰਬੰਧਕਾਂ ਵੱਲੋਂ ਉਸ ਦੀ ਹਰਕਤ ਤੇ ਰੋਸ ਕਰਨ ਤੇ ਉਹਨੇ ਕਹਿੰਦੇ ਜੀ ਪਿਸਤੌਲ ਕੱਢ ਲਿਆ। ਪਿਸਤੌਲ ਕੱਢ ਕੇ ਡਰਾਉਣ ਲੱਗਿਆ। ਤੁਰੰਤ ਮਾਮਲਾ ਥਾਣਾ ਮਲੋਟ ਸ਼ਹਿਰੀ ਉਹਨਾਂ ਨੂੰ ਦੱਸਿਆ ਗਿਆ ਤੇ ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਅਦਾਲਤ 'ਚ ਪੇਸ਼ ਕੀਤਾ। ਅਦਾਲਤ ਨੇ ਇੱਕ ਦਿਨ ਦਾ ਉਹਦਾ ਪੁਲਿਸ ਰਿਮਾਂਡ ਦਿੱਤਾ ਤੇ ਬਾਕੀ ਜਿਹੜਾ ਵੀ ਮਾਮਲਾ ਹੋ ਰਿਹਾ ਉਹਦੀ ਪੜਤਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਪੰਜਾਬ ਮਹਿਲਾ ਕਮਿਸ਼ਨ ਦੇ ਗਠਨ ਲਈ ਪੰਜ ਜਨਵਰੀ ਤੱਕ ਤੋਂ ਅਰਜ਼ੀਆਂ ਫੜੀਆਂ ਜਾਣਗੀਆਂ ਜੀ।
ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੰਜਾਬ ਦਾ ਇਸਤਰੀ ਕਮਿਸ਼ਨ ਹੈ, ਔਰਤ ਕਮਿਸ਼ਨ ਹੈ, ਜਿਹਨੂੰ ਪਤਾ ਨਹੀਂ ਕਿਉਂ ਇਹ ਮਹਿਲਾ ਸ਼ਬਦ ਹੀ ਅਪਣਾ ਰਹੇ ਨੇ। ਮਹਿਲਾ ਕਾਂਗਰਸ ਹੁੰਦੀ ਸੀ, ਉੱਥੋਂ ਤੁਰ ਪਏ। ਡਾਕਟਰ ਬਲਜੀਤ ਕੌਰ ਸਾਡੇ ਸਮਾਜਿਕ ਸੁਰੱਖਿਆ ਦੇ ਮੰਤਰੀ ਨੇ, ਉਹ ਕਹਿੰਦੇ ਵੀ ਇੱਕ ਚੇਅਰਮੈਨ, ਇੱਕ ਉਪ ਚੇਅਰਮੈਨ, ਦਸ ਮੈਂਬਰ, ਅੱਠ ਜਨਰਲ ਚੋਂ, ਦੋ ਅਨੁਸੂਚਿਤ ਜਾਤੀਆਂ ਚੋਂ ਇਹਦੀ ਚੋਣ ਹੁੰਦੀ ਹੈ।
ਜੀ,
ਇਹਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇਹ ਅਰਜ਼ੀਆਂ ਉਹਨਾਂ ਤੱਕ, ਉਹਨਾਂ ਦੇ ਦਫ਼ਤਰ ਤੱਕ ਪੰਜ ਫਰਵਰੀ ਆਖਰੀ ਤਰੀਕ ਹੈ ਇਹਦੀ, ਭਾਵ ਕੱਲ੍ਹ ਨੂੰ ਇੱਕ ਫਰਵਰੀ ਹੈ, ਪੰਜ ਫਰਵਰੀ ਤੱਕ ਮੰਗੀਆਂ ਗਈਆਂ ਨੇ।
ਜੀ।
ਉਹ ਤੋਂ ਬਾਅਦ ਫਿਰ ਮਹਿਕਮਾ ਜਾਂ ਪੰਜਾਬ ਦੀ ਸਰਕਾਰ ਚੇਅਰਮੈਨ, ਉਪ ਚੇਅਰਮੈਨ ਤੇ ਦਸ ਮੈਂਬਰਾਂ ਦੀ ਨਿਯੁਕਤੀ, ਨਾਮਜ਼ਦਗੀ ਕਰ ਦੇਵੇ।
ਜੀ। ਤੋਂ ਚੰਡੀਗੜ੍ਹ ਤੋਂ ਸੂਤਰਾਂ ਤੋਂ ਖਬਰ ਸਾਹਮਣੇ ਆ ਰਹੀ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ Arvind Kejriwal ਸੈਕਟਰ ਸਤਾਰਾਂ ਦੇ ਵਿੱਚ ਧਰਨਾ ਦੇਣਗੇ ਨਿਗਮ ਦੀ ਚੋਣਾਂ ਲੈ ਕੇ ਜੀ।
ਦੇਖੋ, ਜਿਹੜਾ ਨਗਰ ਨਿਗਮ ਦੇ ਵਿੱਚ ਮਾਮਲਾ ਵਾਪਰਿਆ, ਉੱਥੋਂ ਹਾਈ ਕੋਰਟ ਦੇ ਵਿੱਚ ਵੀ ਗਿਆ। ਅੱਠ ਵੋਟਾਂ ਰੱਦ ਹੋਈਆਂ ਨੇ ਜਿਹੜੀਆਂ ਕਿਸੇ ਦੇ ਵੀ ਗਲੇ ਚੋਂ ਨਹੀਂ ਉਤਰਦੀਆਂ। ਕਿ ਇੱਕ ਜਿਹੜੀ ਪਾਰਟੀ ਕਹੀ ਜਾਂਦੀ ਸੀ ਤੁਹਾਡੇ ਕੋਲੇ ਭਾਵੇਂ ਵੀਹ ਹੋਣ ਜਾਂ ਬਿਆਲੀ ਹੋਣ, ਹੈ ਉੱਥੇ ਛੱਤੀ, ਪੈਂਤੀ ਚੁਣੇ ਹੋਏ ਨੇ। ਇੱਕ ਬੀਬੀ ਕਿਰਨ ਖੇਰ ਦੀ ਵੋਟ ਹੈ ਐਮਪੀ ਦੀ। ਮੇਅਰ ਤਾਂ ਸਾਡਾ ਬਣਨਾ ਤੇ ਉਹਨਾਂ ਨੇ ਬਣਾ ਲਿਆ ਤਕੜੇ ਦਾ ਸੱਤੀ ਵੀ ਸੌ। ਉੱਥੋਂ ਦੇ ਜਿਹੜੇ ਉਹ ਅਧਿਕਾਰੀ ਸੀ, ਪ੍ਰੈਜ਼ਾਈਡਿੰਗ ਅਫਸਰ, ਜਿਨ੍ਹਾਂ ਦਾ ਨਾਮ ਹੈ ਅਨਿਲ ਮਸੀਹ,
ਜੀ,
ਉਹਨਾਂ ਤੇ ਦੋਸ਼ ਲੱਗ ਰਿਹਾ। ਉਹ ਆਪਦੀ ਗੱਲ ਕਲੀਅਰ ਕਰੀ ਜਾਂਦੇ ਆ। ਇਹ ਢੰਗ ਕਿਉਂ ਅਪਣਾਇਆ ਗਿਆ? ਇਦੋਂ ਤਾਂ VOTING machine ਹੀ ਰੱਖ ਦਿੰਦੇ ਉੱਥੇ, ਕਿਉਂਕਿ ਮਸ਼ੀਨ ਨੇ ਸਹੀ ਰਿਜ਼ਲਟ ਕੱਢ ਦੇਣਾ ਸੀ। ਅੱਠ ਵੋਟਾਂ ਇਕੱਠੀਆਂ ਇੱਕੋ ਗੱਠਜੋੜ ਇੰਡੀਆ ਦੀਆਂ ਰੱਦ ਹੋ ਜਾਣੀਆਂ। ਉਧਰੋਂ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਚਲੀ ਗਈ ਮਾਮਲਾ। ਪਤਾ ਲੱਗਿਆ ਕਿ ਉਹਨਾਂ ਨੇ ਤਿੰਨ ਹਫ਼ਤਿਆਂ ਦੇ ਵਿੱਚ ਜਵਾਬ ਮੰਗ ਲਿਆ। ਉਦੋਂ ਬਾਅਦ ਇਹ ਮਾਮਲਾ ਅੱਗੇ ਜਾਵੇਗਾ। ਪਰ ਭਗਵੰਤ ਮਾਨ ਅੱਜ ਵੀ ਉੱਥੇ ਧਰਨਾ ਦਿੱਤਾ ਹੋਇਆ।
ਉੱਥੇ ਪ੍ਰੈਜ਼ਾਈਡਿੰਗ ਅਫਸਰ ਦੇ ਥਾਣਾ ਸੈਕਟਰ ਸਤਾਰਾਂ ਦੇ ਸਾਹਮਣੇ
ਜੀ
ਧਰਨਾ ਉੱਥੇ ਦਿੱਤਾ ਹੋਇਆ ਹੈਗਾ। ਉਹਦੇ 'ਚ Aam Aadmi Party ਦੇ ਵੀ ਹੈ ਤੇ ਕਾਂਗਰਸ ਪਾਰਟੀ ਦੇ ਵੀ ਹੈ, ਯੂਥ ਕਾਂਗਰਸ ਵਾਲੇ ਵੀ ਉੱਥੇ ਪਹੁੰਚੇ ਹੋਏ ਨੇ। ਸੋ ਅਸ਼ੋਕ ਬਾਂਸਲ ਨਾ ਸੌਰੀ ਪਵਨ ਬਾਂਸਲ, ਮਾਫ ਕਰਨਾ, ਜਿਹੜੇ ਸਾਬਕਾ ਰੇਲ ਮੰਤਰੀ ਹੈ ਕਾਂਗਰਸ ਵੱਲੋਂ, ਉਹ ਉੱਥੇ ਹਾਜ਼ਰ ਨੇ। ਐਸ ਐਸ ਆਹਲੂਵਾਲੀਆ ਜਿਹੜੇ ਚੰਡੀਗੜ੍ਹ ਦੇ ਆਪ ਦੇ ਇੰਚਾਰਜ ਨੇ, ਭਗਵੰਤ ਮਾਨ ਤੇ ਪਾਰਟੀ ਕਨਵੀਨਰ, ਇਹ ਵੀ ਅਗਲੇ ਦਿਨਾਂ ਦੇ ਵਿੱਚ ਆ ਕੇ ਉੱਥੇ ਧਰਨਾ ਦੇਣਗੇ। ਸੋ ਇੱਕ ਪਾਸੇ ਉਹ ਕਾਨੂੰਨੀ ਲੜਾਈ ਲੜ ਰਹੇ ਹੈ, ਦੂਜੇ ਪਾਸੇ ਧੱਕੇਸ਼ਾਹੀ ਦੇ ਖਿਲਾਫ। ਮੇਰਾ ਖਿਆਲ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਕੁਛ ਇਹ ਵਾਪਰਿਆ, ਇਹਦਾ ਨੁਕਸਾਨ ਅਲਟੀਮੇਟਲੀ ਭਾਜਪਾ ਨੂੰ ਹੋਣਾ ਹੈ।
ਜੀ
ਬੀਬੀ ਕਿਰਨ ਖੇਰ ਨੂੰ ਨੁਕਸਾਨ ਉਠਾਉਣਾ ਪੈ ਸਕਦਾ ਹੈ। ਬਾਕੀ ਪਤਾ ਨਹੀਂ ਅਜੇ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਚੀਜ਼ ਚੱਲ ਰਹੀ ਹੈ।
ਜੀ
ਦੇਖਦੇ ਹਾਂ ਇਹਦੇ ਵਿੱਚ ਅੱਗੇ ਤੇ ਕਿਹੜੀ ਡੇਟ ਨੂੰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਧਰਨੇ ਤੇ ਬਹਿੰਦੇ ਆ, ਕਿ ਕਾਂਗਰਸੀ ਵੀ ਨਾਲ ਜੁੜ ਕੇ ਉਹਨਾਂ ਦੇ ਬੈਠਦੇ ਆ ਜਾਂ ਇਕੱਲੇ ਹੀ ਬੈਠਣਗੇ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਪਟਿਆਲਾ ਦੀ। ਪਟਿਆਲੇ ਦੇ ਵਿੱਚ ਇੱਕ ਮਰਡਰ ਹੋ ਜਾਂਦਾ ਪਾਸੀ ਰੋਡ ਦੇ ਉੱਤੇ ਢਿੱਲੋਂ ਸਾਹਿਬ, ਜੋ ਕਿ ਕਾਫੀ ਚਰਚਾ ਦੇ ਵਿੱਚ ਰਹਿੰਦਾ, ਬੜਾ ਪੋਸ਼ ਏਰੀਆ ਜੀ ਪਾਸੀ ਰੋਡ, ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਸੀ, ਹੁਣ ਉਹ ਮੁਜਰਮ ਨੇ ਉਹ ਫੜ ਲਏ ਗਏ ਨੇ ਜੀ।
ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਜਿਹੜਾ ਅਭਿਸ਼ੇਕ ਹੈ, ਇਹ ਧੂਰੀ ਦਾ ਰਹਿਣ ਵਾਲਾ ਹੈ। ਇਹਨੂੰ ਤਾਂ ਅੱਜ ਬਖਸ਼ੀ ਵਾਲੇ ਖੇਤਰ ਦੇ ਵਿੱਚੋਂ ਫੜਿਆ।
ਜੀ।
ਕਹਿੰਦੇ ਗੁਪਤ ਸੂਚਨਾ ਪਤਾ ਲੱਗ ਗਈ ਸੀ ਆ ਰਿਹਾ ਹੈ, ਇਹਨੇ ਪੁਲਿਸ ਤੇ ਗੋਲੀ ਚਲਾਤੀ ਤੇ ਉਹ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਹੋਰਾਂ ਨੇ ਦੱਸਿਆ ਕਿ ਪੱਚੀ ਘੰਟਿਆਂ ਦੇ ਵਿੱਚ ਅਸੀਂ ਇਹਨੂੰ ਹੱਲ ਕਰ ਲਿਆ, ਭਾਵ ਪੂਰੀ ਦਿਨ ਰਾਤ ਤੇ ਇੱਕ ਘੰਟਾ। ਇਹਦੇ ਵਿੱਚ ਜਿਹੜੇ ਜਿਹੜੇ ਆਏ ਨੇ, ਦਿਨੇਸ਼ ਕੁਮਾਰ ਉਰਫ ਦੀਨੂ ਉਰਫ ਬਿੱਲਾ ਪੁੱਤਰ ਰਮੇਸ਼ ਕੁਮਾਰ ਵਾਸੀ ਦੀਨ ਦਿਆਲ ਉਪਾਧਿਆ ਐਸਐਸਟੀ ਨਗਰ, ਸਾਹਿਲ ਇਹ ਝੁੱਗੀਆਂ ਗੁਰੂ ਨਾਨਕ ਮਹੱਲਾ ਸਾਹਮਣੇ ਸਟਾਰ ਪੈਲਸ ਰਾਮਪੁਰਾ ਫੂਲ ਦਾ ਰਹਿਣ ਵਾਲਾ ਹੈ। ਇਸੇ ਤਰ੍ਹਾਂ ਜੋਗੇਸ਼ ਮੋਰੀਆ ਪੁੱਤਰ ਬੁੱਧਰਾਮ, ਇਹ ਵਾਸੀ ਝੁੰਗੀਆਂ ਗੁਰੂ ਨਾਨਕ ਨਗਰ, ਇਹ ਵੀ ਰਾਮਪੁਰੇ ਦਾ ਰਹਿਣ ਵਾਲਾ ਹੈ। ਇੱਕ ਪਟਿਆਲੇ ਦਾ, ਇੱਕ ਧੂਰੀ ਦਾ। ਆ ਜਿਹੜਾ ਦਿਨੇਸ਼ ਹੈ ਇਹ ਤਾਂ ਸੱਤਵੀਂ ਪਾਸ ਹੈ। ਉਮਰ ਇਹਨਾਂ ਸਾਰਿਆਂ ਦੀ ਉੱਨੀ ਤੇ ਵੀਹ ਸਾਲ ਹੈ ਤੇ ਦਸਵੀਂ ਜਾਂ ਦਸਵੀਂ ਤੋਂ ਵੱਧ ਪਲੱਸ ਵਨ ਪਾਸ ਨੇ। ਇੱਥੋਂ ਤੱਕ ਦੇ ਇਹ ਨੌਜਵਾਨ ਕਹਿੰਦੇ ਮੁੱਖ ਤੌਰ ਤੇ ਤਾਂ ਉਹ ਕਾਰ ਖੋਹਣ ਹੀ ਗਏ ਸੀ ਤੇ ਉੱਥੇ ਕੈਮਰਿਆਂ 'ਚ ਆ ਗਏ।
ਜੀ
ਸਾਂਝੇ ਆਪਰੇਸ਼ਨ ਨੇ ਪੁਲਿਸ ਦੇ ਨੇ ਇਹਨਾਂ ਸਾਰਿਆਂ ਨੂੰ ਤੱਕ ਪਹੁੰਚ ਗਏ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ। ਇੱਕ ਜਿਹੜਾ ਇਹ ਅਭਿਸ਼ੇਕ ਹੈ, ਇਹ ਇਸ ਵੇਲੇ ਕੋਕੇ ਦੇ ਪੱਟ 'ਚ ਗੋਲੀ ਲੱਗੀ ਹੈ, ਪੁਲਿਸ ਨਾਲ ਮੁੱਠ ਭੇੜ 'ਚ ਇਹ ਰਜਿੰਦਰਾ ਹਸਪਤਾਲ 'ਚ ਇਲਾਜ ਅਧੀਨ ਹੈ। ਬਾਕੀ ਇਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਹੋਰ ਦਰਜ ਕਰ ਲਿਆ ਪੁਲਿਸ ਦੇ ਉੱਤੇ ਅੱਗੇ ਹਮਲਾ ਕਰਨ ਦਾ, ਇਰਾਦਾ ਕਤਲ ਦਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਲੁਧਿਆਣਾ ਦੇ ਵਿੱਚ ED ਵੱਲੋਂ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਤਾਂ ਪੰਜਾਬ, ਹਰਿਆਣਾ, ਕਿਤੇ ਹੋਰ ਕਾਫੀ ਸੂਬਿਆਂ ਵਿੱਚ ਕੀਤੀ ਗਈ, ਪਰ ਪੰਜਾਬ ਦੇ ਵਿੱਚ ਲੁਧਿਆਣਾ ਤੋਂ ਖਬਰ ਸਾਹਮਣੇ ਆਈ ਹੈ ਜੀ।
ਭਾਰਤ ਪੇਪਰ ਮਿਲ ਲਿਮਟਿਡ ਹੈ ਜੀ,
ਜੀ।
ਦੋ ਸੌ ਕਰੋੜ ਰੁਪਏ ਦੀ ਕਥਿਤ ਧੋਖਾਧੜੀ ਦਾ ਮਾਮਲਾ ਹੈ। ਇਹਨਾਂ ਨੇ ਵੈਸੇ ED ਦੀ ਟੀਮ ਨੇ ਪੰਜਾਬ, ਯੂਪੀ, ਜੰਮੂ ਕਸ਼ਮੀਰ ਨੌ ਥਾਵਾਂ ਤੇ ਇਹ ਛਾਪੇਮਾਰੀ ਕੀਤੀ ਹੈ। ਕਹਿੰਦੇ ਆ ਕਿ ਇਹ ਜਿਹੜੀ ਭਾਰਤ ਪੇਪਰ ਮਿਲ ਹੈ, ਇਹਦੇ ਪੈਕੇਜਿੰਗ ਉਦਯੋਗ ਦੀ ਸ਼ੁਰੂਆਤ ਜਦੋਂ ਕੀਤੀ ਇਹਨਾਂ ਨੇ, ਦੋ ਸੌ ਕਰੋੜ ਦੀ ਬੈਂਕ ਨਾਲ ਧੋਖਾਧੜੀ ਕਰ ਲਈ। ਇਹਦੇ ਜਿਹੜੇ ਡਾਇਰੈਕਟਰ ਨੇ ਰਜਿੰਦਰ ਕੁਮਾਰ, ਪ੍ਰਵੀਨ ਕੁਮਾਰ, ਬਲਜਿੰਦਰ ਸਿੰਘ, ਅਨਿਲ ਕੁਮਾਰ, ਅਨਿਲ ਕੈਸ਼ਪ। ਗਿਆਰਾਂ ਨਵੰਬਰ ਦੋ ਹਜ਼ਾਰ ਬਾਈ ਇਸ ਪੇਪਰ ਮਿਲ ਦੇ ਦੋ ਸਾਬਕਾ ਡਾਇਰੈਕਟਰਾਂ ਪ੍ਰਵੀਨ ਅਗਰਵਾਲ ਤੇ ਅਨਿਲ ਕੁਮਾਰ ਨੂੰ ਸੀਬੀਆਈ ਨੇ ਕਠੂਆ ਜੰਮੀ ਤੋਂ ਜੰਮੂ ਤੋਂ ਬੈਂਕ ਨਾਲ ਕਥਿਤ ਧੋਖਾਧੜੀ ਦੇ ਮਾਮਲੇ ਵਿੱਚ ਕੋਈ ਗਬਨ ਕੀਤਾ ਸੀ। ਇਹਨਾਂ ਨੇ ਐਸਬੀਆਈ ਬੈਂਕ ਦੀ ਲੁਧਿਆਣਾ ਸ਼ਾਖਾ ਦੇ ਨਾਲ ਮਿਲੀ ਭੁਗਤ ਨਾਲ ਸਤਾਸੀ ਪੁਆਇੰਟ ਅਠਾਸੀ ਕਰੋੜ ਦਾ ਕਰਜ਼ਾ ਘੁਟਾਲਾ ਕਰਨ ਦਾ ਦੋਸ਼ ਹੈ। ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਇਹਦੇ ਤੇ ਫਿਰ ED ਨੇ ਛਾਪੇਮਾਰੀ ਕੀਤੀ ਹੈ।
ਜੀ, ਸੋ ਗੱਲ ਕਰਾਂਗੇ ਭਾਨਾ ਸਿੱਧੂ ਦੀ। ਭਾਨਾ ਸਿੱਧੂ ਨੂੰ ਲੈ ਕੇ ਲਗਾਤਾਰ ਢਿੱਲੋਂ ਸਾਹਿਬ ਲੋਕਾਂ ਦੇ ਵਿੱਚ ਇੱਕ ਰੋਸ ਪਾਇਆ ਜਾ ਰਿਹਾ ਵੀ ਉਹਦੇ ਨਜਾਇਜ਼ ਹੋ ਰਹੇ ਨੇ, ਤੇ ਅੱਜ ਸਿਮਰਨਜੀਤ ਸਿੰਘ ਮਾਨ ਵੱਲੋਂ ਸੰਗਰੂਰ ਦੇ ਵਿੱਚ ਭਾਰੀ ਇਕੱਠ ਕੀਤਾ ਗਿਆ ਜੀ।
ਉਹਨਾਂ ਨੇ ਇਕੱਠ ਕੀਤਾ, ਕੱਲ੍ਹ ਨੂੰ ਫੇਰ ਆ ਉਹਨਾਂ ਦਾ ਧੂਰੀ ਦੇ ਵਿੱਚ ਇਕੱਠ ਰੱਖਿਆ ਗਿਆ ਉਹਨਾਂ ਵੱਲੋਂ ਦੋਲਾ ਫਾਟਕ ਦੇ ਕੋਲ, ਤੇ ਪੰਜ ਫਰਵਰੀ ਨੂੰ ਧਨੌਲੇ ਦੇ ਵਿੱਚ ਹੈ।
ਜੀ
ਇੱਕ ਪਾਸੇ ਪੁਲਿਸ ਦੇ ਅਧਿਕਾਰੀ ਕੁਝ ਜਿਹੜੀ ਭਾਨਾ ਸਿੱਧੂ ਹੈ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਗੱਲਬਾਤ ਵੀ ਕਰ ਰਹੀ ਹੈ। ਕੱਲ ਗੱਲ ਹੋਈ ਸੀ, ਉਹ ਟੁੱਟ ਗਈ, ਅੱਜ ਵਾਸਤੇ ਸਮਾਂ ਰੱਖਿਆ ਸੀ, ਅਜੇ ਤੱਕ ਉਹਦੀ ਅਪਡੇਟ ਤਾਂ ਨਹੀਂ ਕੋਈ ਆਈ ਆਪਣੇ ਕੋਲੇ। ਲੇਕਿਨ ਜਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਦੇ ਪਿੱਛੇ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਦਾ ਹਜੂਮ ਜੁੜ ਰਿਹਾ ਹੈ, ਇਹ ਅਜਿਹਾ ਹੈ ਜਿਹੜਾ ਸਰਕਾਰ ਲਈ ਖਤਰਨਾਕ ਹੋ ਸਕਦਾ ਹੈ। ਚੰਗਾ ਹੋਵੇ ਕਿ ਪੰਜ ਫਰਵਰੀ ਜਾਂ ਇੱਕ ਫਰਵਰੀ ਕੱਲ੍ਹ ਹੈ, ਉਸ ਤੋਂ ਪਹਿਲਾਂ ਪਹਿਲਾਂ ਪੰਜਾਬ ਦੀ ਸਰਕਾਰ ਪਰਮਿੰਦਰ ਸਿੰਘ ਝੋਟੇ ਵਾਂਗ ਇਹਦੇ ਤੇ ਵੀ ਫੈਸਲਾ ਲਵੇ, ਔਰ ਸਰਕਾਰ ਨੂੰ ਚਾਹੀਦਾ ਹੈ ਕਿ ਕਿਤੇ ਪੁਲਿਸ ਇਹਨਾਂ ਨੂੰ ਫਸਾ ਕੇ ਨਾ ਰੱਖ ਦੇ, ਥੋੜ੍ਹੇ ਜਿਹੇ ਸੋਚ ਸਮਝ ਕੇ ਕੋਈ ਦੋ ਸਾਲ ਦਾ ਲੇਖਾ ਜੋਖਾ ਕਰ ਲਓ, ਕਿੱਥੇ ਸਰਕਾਰ ਤੋਂ ਗਲਤੀਆਂ ਹੋਈਆਂ ਨੇ ਜਿਹਦੇ ਕਰਕੇ ਲੋਕਾਂ ਦੇ ਵਿੱਚ ਇੱਕ ਅਜੀਬ ਕਿਸਮ ਦਾ ਹਲਚਲ ਵਾਲਾ ਮਾਹੌਲ ਪੈਦਾ ਹੋ ਰਿਹਾ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।